ਜ਼ਿਲ੍ਹੇ ਦਾ ਮੌਸਮ ਜਾਣੋ, ਮੀਂਹਾਂ ਦਾ ਕੀ ਬਣੂ ਹੁਣ। ਅੱਜ ਗੱਲ ਕਰਦੇ ਹਾਂ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜਾਣੋ ਆਪਣੇ ਜ਼ਿਲ੍ਹੇ ਦਾ ਹਾਲ ਸਭ ਤੋਂ ਪਹਿਲਾਂ ਆਪਣੇ ਚੈਨਲ ਉੱਤੇ। ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਚਲਦੀ ਹੋਈ ਵੀਡੀਓ ਨੂੰ ਲਾਈਕ ਅਤੇ ਕਮੈਂਟ ਸ਼ੇਅਰ ਜ਼ਰੂਰ ਕਰੋ। ਅੱਜ ਗੱਲ ਕਰਦੇ ਹਾਂ 9 ਜੁਲਾਈ ਨੂੰ ਰਾਤ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ ਜਾਂਦਾ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ। ਜਿਵੇਂ ਤੁਸੀਂ ਸੈਟਲਾਈਟ ਤਸਵੀਰਾਂ ਵੀ ਦੇਖ ਸਕਦੇ ਹੋ, ਜਿਵੇਂ ਆਪਾਂ ਸਵੇਰੇ ਵੇਲੇ ਦੱਸਿਆ ਹੋਇਆ ਸੀ ਕਿ ਜ਼ਿਆਦਾਤਰ ਇਲਾਕਿਆਂ ਵਿੱਚ ਮੌਸਮ ਸਾਫ਼ ਰਹਿਣ ਦੀ ਸੰਭਾਵਨਾ ਹੈ। ਤਕਰੀਬਨ ਸਾਰੇ ਹੀ ਪੰਜਾਬ ਦੇ ਵਿੱਚ ਧੁੱਪ ਨਿਕਲੀ ਹੋਈ ਸੀ, ਸਗੋਂ ਕਿਸੇ ਪ੍ਰਕਾਰ ਦੀ ਹਲਚਲ ਹੁੰਦੀ ਹੋਈ ਦਿਖਾਈ ਨਹੀਂ ਦੇ ਰਹੀ। ਟੈਂਪਰੇਚਰ ਇੱਕ ਵਾਰ 40 ਡਿਗਰੀ ਦੇ ਆਸ-ਪਾਸ ਜਾਂ 40 ਤੋਂ ਟੱਚ ਕਰਕੇ ਗਿਆ। ਬਹੁਤ ਸਾਰੇ ਇਲਾਕਿਆਂ ਦੇ ਵਿੱਚ ਗਰਮੀ ਅਤੇ ਹੁਮਸ ਵਰਗਾ ਥੋੜ੍ਹਾ ਮਾਹੌਲ ਬਣਿਆ ਰਿਹਾ। ਮੀਂਹਾਂ ਦੇ ਕਿਸੇ ਵੀ ਖੇਤਰ ਵਿੱਚ ਮੀਂਹ ਨਹੀਂ ਦੇਖਿਆ ਗਿਆ, ਸੋ ਮੀਂਹ ਟੁੱਟਵੇਂ ਤੌਰ 'ਤੇ ਜ਼ਰੂਰ ਪੈਂਦਾ ਰਹੇਗਾ। ਵੱਡੇ ਪੱਧਰ 'ਤੇ 11 ਤਰੀਕ ਤੋਂ ਬਾਅਦ ਵਾਪਸੀ ਕਰਦਾ ਹੋਇਆ ਦਿਖਾਈ ਰਹੇਗਾ। 11 ਤਰੀਕ ਤੋਂ ਸ਼ਾਮ ਤੋਂ ਬਾਅਦ ਜੇਕਰ ਅੱਧੀ ਰਾਤ ਦੀ ਗੱਲ ਕਰੀਏ ਤਾਂ ਥੋੜ੍ਹਾ ਬਹੁਤੇ ਖੇਤਰਾਂ ਵਿੱਚ ਚਾਰ ਕੁ ਕਣੀਆਂ ਜਾਂ ਹਲਕਾ ਫੁਲਕਾ ਮੀਂਹ ਪੈਂਦਾ ਦਿਖ ਸਕਦਾ ਹੈ। ਵਿੱਚ ਆਉਂਦੇ ਇਲਾਕੇ, ਪਠਾਨਕੋਟ ਦੇ ਕੁਝ ਇਲਾਕੇ ਜੋ ਜੰਮੂ ਕਸ਼ਮੀਰ ਦੇ ਨਾਲ ਲੱਗਦੇ ਹਨ ਜਾਂ ਆਪਣੇ ਹੁਸ਼ਿਆਰਪੁਰ ਦੇ ਪਹਾੜੀ ਇਲਾਕੇ ਜੋ ਖੇਤਰ ਜੋ ਹਿਮਾਚਲ ਦੇ ਨਾਲ ਲੱਗਦੇ ਹਨ, ਉਹਨਾਂ ਵਿੱਚ ਮੀਂਹ ਪੈ ਸਕਦਾ ਹੈ। ਇਸੇ ਤਰ੍ਹਾਂ ਹੀ ਰੋਪੜ ਦੇ ਇਲਾਕੇ ਹੋ ਗਏ, ਚੰਡੀਗੜ੍ਹ ਦੇ ਨਾਲ ਲੱਗਦੇ ਇਲਾਕੇ ਹੋ ਗਏ, ਜੀਰਕਪੁਰ ਹੋ ਗਿਆ, ਇਸ ਵੇਲੇ ਰਾਤ ਵੇਲੇ ਮਾੜੇ ਮੋਟੇ ਮੀਂਹ ਪੈ ਸਕਦਾ ਹੈ ਅਤੇ ਮੀਂਹ ਛਰਾਟਾਦਾਰ ਮੀਂਹ ਪੈ ਸਕਦਾ ਹੈ। ਜ਼ਿਆਦਾਤਰ ਇਲਾਕਿਆਂ ਦਾ ਮੌਸਮ ਬਾਕੀ ਸਾਰੇ ਪੰਜਾਬ ਵਿੱਚ ਸਾਫ਼ ਬਣਿਆ। ਕੁਝ ਕੁ ਇਲਾਕਿਆਂ ਵਿੱਚ, ਥੋੜ੍ਹੇ ਬਹੁਤੇ ਇਲਾਕਿਆਂ ਵਿੱਚ ਹਲਕੀ ਫੁਲਕੀ, ਪੰਜ ਸੱਤ ਪਿੰਡਾਂ ਜਾਂ ਕੁਛ ਕੁ ਨੇੜਲੇ ਇਲਾਕੇ, ਸ਼ਹਿਰਾਂ ਦੇ ਇਲਾਕਿਆਂ ਵਿੱਚ 2-4 ਕਿਲੋਮੀਟਰ ਦੇ ਘੇਰੇ ਵਿੱਚ ਮੀਂਹ ਪੈ ਸਕਦਾ ਹੈ। ਵੱਡੇ ਪੱਧਰ 'ਤੇ ਮੀਂਹ ਪੈਣ ਦੀ ਕੋਈ ਸੰਭਾਵਨਾ ਨਹੀਂ ਹੈ। ਆਉਣ ਵਾਲੇ ਦਿਨਾਂ ਵਿੱਚ ਹੁਮਸ ਵਧੇਗੀ, ਜ਼ਿਆਦਾਤਰ ਮੌਸਮ ਸਾਫ਼ ਹੀ ਬਣਿਆ ਰਹੇਗਾ ਅਤੇ ਸੈਟੇਲਾਈਟ ਤਸਵੀਰਾਂ ਵੀ ਤੁਸੀਂ ਦੇਖੀਆਂ ਹਨ, ਜ਼ਿਆਦਾਤਰ ਮੌਸਮ ਸਾਫ਼ ਹੀ ਹੈ। ਕੱਲ੍ਹ ਨੂੰ ਵੀ ਮੌਸਮ ਜ਼ਿਆਦਾਤਰ ਖੁਸ਼ਕ ਅਤੇ ਗਰਮ ਰਹਿਣ ਦੀ ਸੰਭਾਵਨਾ ਹੈ। ਧੰਨਵਾਦ ਜੀ।